ਹਾਂ, ਦਵਾਈ ਦਵਾ ਕੇ ਵਾਪਸ। ਆਦਾਬ, ਸਲਾਮ, ਨਮਸਤੇ ਦੋਸਤੋ, ਮੈਂ ਸੇਵਾਦਾਰ ਕਾਲੇ ਸ਼ਾਹ ਜੀ ਕਾਠਗੜ੍ਹ। ਮੇਰੀ ਭੈਣ ਤਰਲੋਚਨ ਬਾਂਠ ਚੰਡੀਗੜ੍ਹ ਤੋਂ ਆਏ ਨੇ, ਜੋ ਕਿ ਬੱਚਿਆਂ ਲਈ ਡਾਈਟ ਵੀ ਲੈ ਕੇ ਆਏ ਨੇ। ਇਹਨਾਂ ਨੂੰ ਅਖਾੜੇ ਨਾਲ ਬੜਾ ਲਗਾਵ ਆ। ਭੈਣ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਤਰਲੋਚਨ ਕੌਰ ਬਾਠ, ਐਂਟੀ ਕਾਸਟ ਸੋਸ਼ਲ ਵੈਲਫੇਅਰ ਦੀ ਚੇਅਰਮੈਨ ਪੰਜਾਬ 'ਚ। ਅਸੀਂ ਅਲੱਗ-ਅਲੱਗ ਜਗ੍ਹਾ ਸੇਵਾ ਕਰਦੇ ਹਾਂ ਸਕੂਲਾਂ 'ਚ, ਜਿਹੜੇ ਬੱਚੇ ਲੋੜਵੰਦ ਹੈ ਉਹਨਾਂ ਬੱਚਿਆਂ ਲਈ ਜੋ ਜਿੰਨਾ ਕੁ ਮਤਲਬ ਪਰਮਾਤਮਾ ਮਿਹਰ ਕਰਦਾ ਹੈ, ਸਟੇਸ਼ਨਰੀ ਦਿੰਨੇ ਆ। ਤੇ ਇੱਥੇ ਬਾਰੇ ਮੈਨੂੰ ਪਤਾ ਲੱਗਿਆ ਸੀ ਰਜੇਸ਼ ਜੀ ਤੋਂ ਅਖਾੜੇ ਬਾਰੇ, ਤਾਂ ਮੇਰੇ ਮਨ 'ਚ ਬਲਬਲਾ ਉੱਠਿਆ ਕਿ ਜਾਇਆ ਜਾਵੇ। ਇਸ ਕਰਕੇ ਅਸੀਂ ਅੱਜ ਸਤਾਰਾਂ ਦੋ ਪੱਚੀ ਨੂੰ ਇੱਥੇ ਪਹੁੰਚੇ ਹਾਂ ਤੇ ਆ ਬੱਚਿਆਂ ਨੂੰ ਮਿਲ ਕੇ ਬੜੀ ਖੁਸ਼ੀ ਹੋਈ। ਇਹਨਾਂ ਲਈ ਜਿੰਨੀ ਕੁ ਅਸੀਂ ਡਾਈਟ ਲੈ ਕੇ ਆ ਸਕਦੇ ਸੀ ਉਹ ਲੈ ਕੇ ਆਏ। ਬਸ ਇੰਨਾ ਹੀ ਕਹਿਣਾ ਚਾਹੁੰਦੀ ਹਾਂ।
ਧੰਨਵਾਦ, ਪਰਮਾਤਮਾ ਤੁਹਾਨੂੰ ਤੰਦਰੁਸਤੀ ਦੇਵੇ। ਜਿਹੜਾ ਤੁਹਾਡਾ ਚੀ- ਟੀਚਾ ਆ, ਤੁਹਾਡਾ ਜਿਹੜਾ ਨਿਸ਼ਚਿਤ ਹੈਗਾ ਵੀ ਆਪਾਂ ਉਸ ਚੀਜ਼ ਤੇ ਖਰੇ ਉਤਰਨਾ, ਪਰਮਾਤਮਾ ਤੁਹਾਨੂੰ ਸਫਲ ਕਰੇ, ਚੜ੍ਹਦੀ ਕਲਾ ਰੱਖੇ ਤੁਹਾਨੂੰ। ਬਹੁਤ ਖੁਸ਼ੀ ਹੋਈ ਭੈਣ ਤੁਸੀਂ ਆਏ ਆ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ।
ਹਾਂਜੀ, ਵਾਰ-ਵਾਰ ਆਉਣ ਦਾ ਸਾਨੂੰ ਸੁਭਾਗ ਅ, ਸਮਾਂ ਪ੍ਰਾਪਤ ਹੋਵੇ ਇੱਥੇ।
ਧੰਨਵਾਦ।